ਸੋ ਡਰੈ ਜਿਨ ਪਾਪ ਕਮਤੇ ਰਾਮ। ਡਰ ਉਹਨੂੰ ਲੱਗਦਾ ਜਿਹਨੇ ਪਾਪ ਕਮਾਏ ਹੈ। ਪਿਆਰਿਓ, ਰੱਬ ਸਭ ਕੁਝ ਵੇਖਦਾ ਆ। ਨਿਰਭਉ ਕੌਣ ਹੈ? ਡਰ ਕਿਹਨੂੰ ਨਹੀਂ ਲੱਗਦਾ? ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਨਿਰਭਉ ਜਪਿਆ, ਸਗਲ ਭਉ ਮਿਟਿਆ। ਨਿਰਭਉ ਨੂੰ ਜਪੋ, ਡਰ ਆਪੇ ਖਤਮ ਹੋ ਜਾਣਗੇ। ਨਹੀਂ ਜਪਿਆ, ਆਪਾਂ ਤਾਂ ਜਪਿਆ ਜੀ ਪੈਸਾ। ਆਪਾਂ ਜਪਿਆ ਕੇਵਲ ਪੈਸਾ। ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲ ਵਲ ਉਤਰੈ। ਜੇ ਪੈਸਾ ਚੇਤਾ ਕਰਦਿਆਂ ਕਰਦਿਆਂ ਹੀ ਤੁਹਾਡੀ ਆਤਮਾ, ਤੁਹਾਡੀ ਬੁੱਧੀ ਭ੍ਰਸ਼ਟ ਹੋ ਗਈ, ਤੁਹਾਡੀ ਜ਼ਮੀਰ ਮਰ ਮੁੱਕ ਗਈ ਹੈ, ਮੇਰੇ ਮਾਲਕ ਆਖਦੇ ਨੇ, ਤੁਸੀਂ ਜਿਉਂਦਿਆਂ ਜੀ ਸੱਪ ਬਣ ਗਏ। ਕਰਤੂਤ ਪਸ਼ੂ ਕੀ।